ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਲਈ ਤਾਜੀ ਸੂਈ ਵਹਿੜ ਲੈ ਕੇ ਆਏ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਇਦਾਂ ਦੀ ਹੋਰ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਫੇਸ ਕੁਆਲਿਟੀ ਦੇਖ ਕੇ ਚੈੱਕ ਕਰ ਸਕਦੇ ਹੋ ਜੀ, ਦੂਜਾ ਸੂਆ, ਤਾਜੀ ਸੂਈ ਵਹਿੜ ਆ, ਪਿੱਛੇ ਬੱਚਾ ਵੱਛਾ। ਅੱਠ ਤੋਂ ਦਸ ਦਿਨ ਸੂਈ ਨੂੰ ਹੋ ਗਿਆ। ਥਣ ਲੇਵੇ ਦੀ ਤੁਸੀਂ ਦੇਖ ਕੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਥਣ ਲੱਗਾ ਹੱਥੀਂ ਚਵਾਈ ਵਾਲਾ। ਬਾਕੀ ਪਸਮਾ ਤੋਂ ਬਾਅਦ ਥਣ ਇਦੂੰ ਵੀ ਸੋਹਣਾ ਕੱਢਦੀ ਆ। ਚੋਣ 'ਚ ਤਕਰੀਬਨ ਇਹਦਾ ਡੇਢ ਤੋਂ ਦੋ ਘੰਟੇ ਸਮਾਂ ਪਿਆ ਹਜੇ। ਡੇਢ ਦੋਵਾਂ ਘੰਟਿਆਂ ਤੱਕ ਸੋਹਣਾ ਅਡਰ ਤਿਆਰ ਕਰ ਲੈਂਦੀ ਆ। ਬਾਕੀ ਪਸਮਾ ਤੋਂ ਬਾਅਦ ਥਣ ਬਹੁਤ ਸੋਹਣਾ ਕੱਢਦੀ ਆ। ਬਾਕੀ ਬੈਕ ਸਾਈਡ ਤੋਂ ਵੀ ਤੁਸੀਂ ਥਣ ਦੇਖ ਸਕਦੇ ਹੋ, ਬਹੁਤ ਸੋਹਣਾ ਥਣ ਲੱਗਾ। ਮੋਟੀ ਚਵਾਈ ਦੀ ਵਹਿੜ ਆ, ਚੰਗਾ ਲੇਵਾ। ਅੱਠਾਂ ਤੋਂ ਦਸਾਂ ਦਿਨਾਂ ਦੀ ਸੂਈ ਥੱਲੇ ਇਹਦੇ ਤਕਰੀਬਨ ਪੰਦਰਾਂ ਕਿੱਲੋ ਤੋਂ ਬਾਹਰ ਦੁੱਧ ਤਿਆਰ ਆ ਜੀ, ਤੇ ਵੀਹ ਕਿੱਲੋ ਦੁੱਧ ਦੇਣ ਦੀ ਪੂਰੀ ਉਮੀਦ ਆ ਵਹਿੜ ਤੋਂ। ਬਾਕੀ ਫੇਸ ਕੁਆਲਿਟੀ ਦੇਖ ਸਕਦੇ ਹੋ। ਪਿਛਲੇ ਸੂਏ ਦਾ ਦੁੱਧ ਸੋਲਾਂ ਤੋਂ ਸਤਾਰਾਂ ਕਿੱਲੋ ਦਿੱਤਾ, ਇਸ ਵਾਰ ਦੂਜਾ ਸੂਆ ਸੂਈ ਆ, ਪੰਦਰਾਂ ਕਿੱਲੋ ਤੋਂ ਬਾਹਰ ਦੁੱਧ ਤਿਆਰ ਆ ਤੇ ਵੀਹ ਕਿੱਲੋ ਦੁੱਧ ਬੜੇ ਆਰਾਮ ਨਾਲ ਦੇ ਦੇਣਾ। ਬਾਕੀ ਠੰਡੀ ਸੀਲ ਵਹਿੜ ਫੁੱਲ ਆ, ਦੇਖ ਸਕਦੇ ਹੋ ਤੁਸੀਂ। ਤੇ ਦੰਦਾਂ ਤੋਂ ਹੈਗੀ ਆ ਜੀ ਛੇ ਦੰਦ। ਬੇਸ਼ੱਕ ਕੋਈ ਵੀ ਵੀਰ ਭਰਾ ਆਵੇ, ਦੰਦ ਪੱਟ ਕੇ ਵੀ ਦੇਖ ਸਕਦਾ, ਆਪਣੇ ਤੋਂ ਵੀਡੀਓ ਮੰਗਾ ਸਕਦਾ। ਦੰਦਾਂ ਤੋਂ ਕਨਫਰਮ ਛੇ ਦੰਦ ਆ, ਦੂਜਾ ਸੂਆ ਸੂਈ। ਬੋਡੀ ਸਟਰਕਚਰ ਦੇਖ ਸਕਦੇ ਹੋ, ਚੰਗੇ ਕੱਦ ਕਾਠ ਦੀ ਵਹਿੜ ਆ। ਪਿੰਡ ਹੈਗਾ ਜੀ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ ਸੰਦਾਂ ਵਾਲੀ। ਨੰਬਰ ਆਪਾਂ ਬੋਲ ਦਿੰਨੇ ਆ ਛਿਹੱਤਰ ਪੰਜ ਅਠੱਤਰ ਛਿਆਸੀ ਅੱਠ ਚੌਂਤੀ, ਛਿਹੱਤਰ ਪੰਜ ਅਠੱਤਰ ਛਿਆਸੀ ਅੱਠ ਚੌਂਤੀ। ਇਸ ਨੰਬਰ ਤੇ ਸੰਪਰਕ ਕਰ ਲਿਓ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਹਰ ਰੋਜ਼ ਦੀ ਤਰ੍ਹਾਂ ਆਪਣੇ ਕੋਲੇ ਜਾਨਵਰ ਵਿਕਰੀ ਲਈ ਆਉਂਦੇ ਰਹਿੰਦੇ ਆ ਬਿਲਕੁਲ ਜਾਇਜ਼ ਜਿਹੇ ਰੇਟ ਤੇ। ਵੀਹ ਕਿੱਲੋ ਤੋਂ ਬਾਹਰ ਵਹਿੜ ਨੇ ਦੁੱਧ ਚਵਾ ਦੇਣਾ ਤੇ ਰੇਟ ਇਹਦਾ ਬਿਲਕੁਲ ਜਾਇਜ਼ ਆ ਅਠਵੰਜਾ ਹਜ਼ਾਰ ਰੁਪਈਆ। ਅਠਵੰਜਾ ਹਜ਼ਾਰ ਰੁਪਈਏ ਜੋ ਬਾਕੀ ਮਾਣ ਤਾਣ ਹੋ ਜਾਊਗਾ ਆਏ ਵੀਰ ਦਾ। ਸੰਪਰਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਬਹੁਤ ਬਹੁਤ ਵੀਡੀਓ ਦੇਖਣ ਲਈ, ਬਣੇ ਰਹੋ ਆਪਣੇ ਚੈਨਲ ਨਾਲ।